ਦੀ ਹਾਲਤ ਕੀ ਬਾਰੇ ਨਹੀਂ ਬੋਲਾਂਗੇ ਉਹ ਅਦਰ ਨੂੰ ਮਿਲ ਕੇ ਆਏ ਆ ਇੱਕ ਤਰੀਕਾ ਹੈ ਉਹਨਾਂ ਦੇ ਦੋਸਤ ਜਿਹੜੇ ਗਾਇਕ ਆਪਣੇ ਬੜੇ ਹਿੱਸੇ ਦੇ ਵਿਚਾਰੇ ਲੱਗੇ ਆ ਉਹਨਾਂ ਨੂੰ ਮਿਲ ਕੇ ਆਏ ਆ ਜੋ ਕੁਝ ਉਹਨਾਂ ਨੇ ਦੱਸਿਆ ਬਹੁਤ ਹੀ ਪੋਜ਼ਿਟਿਵ ਸੈਂਡ ਨੇ ਅਸਾਜਵੀਰ ਠੀਕ ਉਹ ਨਾਲੇ ਪਾਸੇ ਜਿਹੜਾ ਮੁਰਗਿਆ ਕੰਮ ਹੁਣ ਮੈਂਟਮੈਂਟ ਕਿੰਤਾ ਕਿੰਤਾ ਸਹਜੇ ਸਹਜੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸਦਾਹਰ ਹੋ ਰਿਹਾ ਉਹਦਾ ਪੁੱਤ ਨੂੰ ਸਭ ਨੂੰ ਜੇ ਸਥਿਤੀ ਚੋਂ ਵਾਪਸ ਆਇਆ ਜੇ ਸਥਿਤੀ ਚੋਂ ਉਹਦਾ ਮੋੜਾ ਪਿਆ ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ ਮੈਨੂੰ ਦੱਸਲੇ ਸੀਗੇ ਉਦੋਂ ਉਹਦੀ ਅੱਖ ਦੇ ਵਿੱਚੋਂ ਹੰਝੂ ਜਿਹੜਾ ਆ ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਜ਼ਿਟਿਵ ਸਾਈਨ ਆਦਾ ਬਦਲ ਕੇ ਬੰਦਾ ਅੰਦੂ ਫੀਲ ਕਰਿਆ ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ ਤੂੰ ਦੇਖਣਾ ਕਿ ਮੈਨੂੰ ਚਾਨਣ ਚ ਰੱਖਣਾ ਕਿ ਨੇਰੇ ਚ ਰੱਖਣਾ ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਅਥਰੂ ਆਇਆ ਉਹ ਬੜਾ ਪੌਜਟਿਵ ਸਾਈਨ ਹੈ ਹੁਣ ਐਕਸ ਰੇ ਹੋਰੇ ਮੇਰਾ ਖਿਆਲ ਹੈ ਕਿ ਪਰਮਾਤਮਾ ਜਲਦੀ ਠੀਕ ਕਰੂਗਾ ਪੰਜਾਬ ਆਪਾਂ ਕੁਝ ਦਿਨ ਪਹਿਲਾਂ ਮਹੀਨਾ ਪਹਿਲਾਂ ਜਸਵਿੰਦਰ ਭੱਲਾ ਜੀ ਬੜੇ ਵੱਡੇ ਆਰਟਿਸਟ ਸੀ ਸਾਡੇ ਪੰਜਾਬੀ ਕਲਚਰ ਦੇ ਉਹ ਸਾਡੇ ਕੋਲ ਚਲੇ ਗਏ ਹੋਣੇ 2-4 ਦਿਨ ਪਹਿਲਾਂ ਚੰਨਜੀਤ ਹੌਜਾ ਜੀ ਜਿਹੜੇ ਸੰਗੀਤ ਸਮਰਾਟ ਸੀਗੇ ਪੰਜਾਬੀ ਉਹ ਸਾਡੇ ਕੋਲ ਚਲੇ ਗਏ ਹੋਰ ਰਾਜ ਵੀ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਸਾਨੂੰ ਸਭ ਨੂੰ ਅਰਦਾਸਾ ਕਰਨੀ ਚਾਹੀਦੀਆਂ ਕਿ ਪਰਮਾਤਮਾ ਇਹ ਰਾਜ ਵੀ ਸਾਡਾ ਬਹੁਤ ਸਰੀਲਾ ਬਹੁਤ ਹੀ ਫੈਮਿਲੀ ਸੰਗੀਤ ਜਿਹਦਾ ਸੰਗੀਤ ਆਪਾਂ ਆਪਣੇ ਪਰਿਵਾਰ ਚ ਬਹਿ ਕੇ ਆਪਣੇ ਬੱਚਿਆਂ ਚ ਆਪਣੀਆਂ ਧੀਆਂ ਚ ਆਪਣੇ ਮਾਂ ਨਾਲ ਆਪਣੀ ਵਾਈਫ ਦੇ ਨਾਲ ਸੁਣ ਸਕਦੇ ਆ ਇਦਾਂ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਹੈ ਕਿਹੇ ਵੀ ਹਾਲਤ ਦੇ ਵਿੱਚ ਮਤਲਬ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਪੱਕਾ ਪਰਮਾਤਮਾ ਕਿਰਪਾ ਕਰੂਗਾ ਮਾਤਾ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਔਰ ਪੂਰਾ ਪੰਜਾਬ ਪੂਰੀ ਦੁਨੀਆ ਦੇ ਅੰਦਰ ਜਿਹੜੇ ਲੋਕ ਪੰਜਾਬ ਰਾਜਬੀਰ ਨਾਲ ਪਿਆਰ ਕਰਦੇ ਆ ਜਿਨ੍ਹਾਂ ਨੂੰ ਪਤਾ ਕਿ ਪੰਜਾਬ ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੁਣ ਲਈਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ ਜਲਦੀ ਉਹ ਠੀਕ ਹੋ ਜੇ ਬਸ ਮੈਂ ਇਹ ਅਰਦਾਸ ਕਰਨਾ ਹੀ ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਕੈਸੀ ਸਾਰੇ ਤੇਰੇ ਪਰਾ ਆ ਆ ਸਭ ਜਿੰਨੇ ਖੜੇ ਆ ਸਭ ਤੇਰੇ ਪੁੱਤ ਨੇ ਰਾਜਵੀਰ ਤੇ ਰਾਜਵੀਰ ਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਠ ਕਰੋ ਪਦਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ ਔਰ ਠੀਕ ਹੋਣਗੇ ਪੱਕਾ ਹੋਣਗੇ ਜਿੱਦਾਂ ਦਾ ਹੁਣ ਪਦਮਾਤਮਾ ਨੇ ਅਸਵੇਤ ਤੋਂ ਮੋੜਾ ਪਾਇਆ ਸੈ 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 ਠੀਕ ਹੋ ਕੇ ਉਹ ਉੱਠ ਪੈਣਗੇ ਇਹ ਮੈਂ ਕਹਿਣ ਤੋਂ